ਜਿਹੜਾ ਤੁਸੀਂ ਤੰਦੂਰ ਦੇ ਤੇ ਨਾ ਲਾਂਦੇ ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਦੇਖੇ ਪਰ ਇਹ ਤਸਵੀਰੇ ਕਿ ਨੋਕੀ ਹਾਂ ਜੀ ਇਹ ਅਨੋਖਾ ਤੇ ਲੱਗਦਾ ਵਾ ਪਰ ਕੰਮ ਤੇ ਕਰਨਾ ਜ਼ਰੂਰੀ ਹੈ ਨਾ ਉਹਨੂੰ ਕੰਮ ਕਰਾਂਗੇ ਤੇ ਕਰ ਦੇਗੇ ਕੰਮ ਹੀ ਚਲਾ ਸਕਾਂਗੇ ਆਪਾਂ ਘਰ ਦੀ ਰੋਟੀ ਬਣਾ ਵੀ ਪੂਰੀ ਕਰ ਸਕਦੇ ਹਾਂ ਜੇ ਕੰਮ ਕਰਾਂਗੇ ਤੇ ਸਾਨੂੰ ਸਾਰੇ ਕਹਿਣਗੇ ਸਹੀ ਹੈ ਜੇ ਕੰਮ ਨਹੀਂ ਕਰੂਗੇ ਤੇ ਸਾਰੇ ਕਹਿਣਗੇ ਇਹ ਸਹੀ ਨਹੀਂ ਆ ਇਹ ਦੇ ਘਰ ਬੈਲੇ ਰਹਿੰਦੇ ਆ ਆਮਦਨ ਕਿੰਨੀ ਕ ਹੋ ਜਾਂਦੀ ਆ ਫਿਰ ਕਿੰਨੀ ਕ ਕਮਾਈ ਕਰਦੀ ਆ ਭੋਜਨ ਦੀ ਜਿੰਨੀ ਕ ਸਾਨੂੰ ਚਾਹੀਦੀ ਸਾਡੇ ਖਰਚੇ ਪਾਣੀ ਜੋਗੀ ਨਿਕਲ ਜਾਂਦੀ ਆ ਬੋਤਾ ਹੀ ਤਾਂ ਨਹੀਂ ਮੰਗਦੇ ਰੱਬੋਂ ਨਾ ਕਿ ਦੇ ਜਿਹੜਾ ਸਾਨੂੰ ਹੰਕਾਰ ਵੀ ਨਾ ਹੋਵੇ ਤੇ ਉਹਨਾਂ ਕ ਦੇਵੇ ਜਿਹੜਾ ਸਾਡਾ ਘਰ-ਬਾਰ ਵੀ ਚੱਲ ਸਕੇ ਲਾ ਮਰਜ਼ ਹੋਈ ਸੀ ਜਦੋਂ ਹੈਨਾ 2 ਤੋਂ 3 ਸਾਲ ਲਗਭਗ ਹੋ ਗਏ ਲਾ ਮਰਜ਼ ਹੋਈ ਕਿਤੇ ਕਿਸੇ ਵੇਲੇ ਮਨ 'ਚ ਨਹੀਂ ਆਇਆ ਕਿ ਮੈਂ ਕਿਦਾਂ ਦਾ ਘਰ ਵਾਲਾ ਲੱਭਿਆ ਨਹੀਂ ਵਧੀਆ ਲੱਭਿਆ ਮੇਰੇ ਸਾਥ ਅਨਸਾਰ ਦੇਣ ਵਾਲਾ ਵਹਾਰਿਕ ਜਿਹੜੀ ਇੱਛਾ ਪੂਰੀ ਕਰਦੇ ਆ ਹੋ ਸਕਦਾ ਹੈ ਕਿ ਤੰਦੂਰ ਤੇ ਨਾਲ ਨਾਲ ਲਾਣੇ ਪੈਂਦੇ ਜੇਕਰ ਨਾ ਹੋਇਆ ਹੋਇਆ ਹੁੰਦਾ ਨਹੀਂ ਉਹ ਤੇ ਰੱਬ ਨੇ ਲਿਖਿਆ ਨਾ ਉਹ ਤੇ ਹੋਣਾ ਹੀ ਹੋਣਾ ਜੋ ਚਾਹੁੰਦਾ ਉਹ ਹੀ ਹੁੰਦਾ ਹੈ ਆਪਣੀ ਮਰਜ਼ੀ ਨਾਲ ਥੋੜਾ ਨਾ ਚਾਹਦੇ ਤੇ ਮਿਹਨਤ ਕਰਨ ਦੇ ਨਾਲੇ ਸ਼ਰਮ ਵੀ ਕਾਦੀ ਹਾਂਜੀ ਸ਼ਰਮ ਤਾਂ ਕੋਈ ਨਹੀਂ ਸਾਹਿਬ ਜੀ ਕਿਉਂਕਿ ਅੱਜ ਕੱਲ ਬੰਦਿਆਂ ਨਾਲੋਂ ਜ਼ਿਆਦਾ ਜਨਾਨੀਆਂ ਮਿਹਨਤ ਜ਼ਿਆਦਾ ਕਰਦੀਆਂ ਬਹੁਤ ਸਾਰੀਆਂ ਮਹਿਲਾਵਾਂ ਨੇ ਜਿਹੜੀਆਂ ਆਪਣੇ ਘਰ ਵਾਲੇ ਦੇ ਨਾਲ ਮੋਂਡੇ ਦੇ ਨਾਲ ਮੋਂਡਾ ਮਲਾ ਕੇ ਕੰਮ ਕਰਦੀਆਂ ਨੇ ਤਾਂ ਜੋ ਘਰ ਦਾ ਗੁਜ਼ਾਰਾ ਇੱਕ ਚੰਗੇ ਢੰਗ ਦੇ ਨਾਲ ਹੋ ਸਕੇ ਬਹੁਤ ਸਾਰੀਆਂ ਤਸਵੀਰਾਂ ਐਸੀਆਂ ਵੀ ਸਾਹਮਣੇ ਆਉਂਦੀਆਂ ਨੇ ਕੋਈ ਲੇਡੀਜ਼ ਟਾਬਾ ਚਲਾ ਰਹੀ ਹੈ ਕੋਈ ਫਾਸਟ ਫੂਡ ਦਾ ਕੰਮ ਕਰ ਰਹੀ ਹੈ ਪਰ ਇੱਕ ਅਨੋਖੀ ਤਸਵੀਰ ਅਸੀਂ ਅੱਜ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ ਕਿ ਬਟਾਲੇ ਸ਼ਾਸੀ ਨਗਰ ਦੇ ਵਿੱਚ ਇੱਕ ਮਹਿਲਾ ਵੱਲੋਂ ਨਾਂਦੀ ਰੇੜੀ ਲਾਈ ਗਈ ਹੈ ਜਾਨੀ ਕਿ ਆਲੂ ਵਾਲੇ ਕੁਲਚੇ ਉਸ ਮਹਿਲਾ ਵੱਲੋਂ ਲਾਏ ਜਾਂਦੇ ਨੇ ਤੰਦੂਰ ਦੇ ਉੱਤੇ ਖੜੇ ਰਹਿਣਾ ਬੜੀ ਵੱਡੀ ਗੱਲ ਹੁੰਦੀ ਹੈ ਉਸ ਦਾ ਆਦਮੀ ਜ਼ਰੂਰ ਨਾਲ ਦੀ ਨਾਲ ਹੈਲਪ ਕਰਦਾ ਵਾ ਪਰ ਉਸ ਮਹਿਲਾ ਵੱਲੋਂ ਵੀ ਨਾਲ ਦੀ ਨਾਲ ਇੱਥੇ ਆ ਕੇ ਤੰਦੂਰ ਤੇ ਨਾਲ ਲਾ ਕੇ ਗਾਕਾਂ ਨੂੰ ਦਿੱਤੇ ਜਾਂਦੀ ਨੇ ਤਾਂ ਜੋ ਆਪਣੇ ਘਰ ਦਾ ਗੁਜ਼ਾਰਾ ਇੱਕ ਸੁਖਾਲੇ ਇੱਕ ਚੰਗੇ ਢੰਗ ਦੇ ਨਾਲ ਕਰ ਸਕਣ ਬੱਚਿਆਂ ਦੀ ਪਰਵਿਸ਼ ਚੰਗੇ ਢੰਗ ਨਾਲ ਕਰ ਸਕ ਗੱਲ ਕਰ ਲਾਂਗੇ ਉਸ ਭੈਣ ਦੇ ਨਾਲ ਭੈਣ ਨਾਮ ਕੀ ਆਪਣਾ ਅੰਜਵਾਲਾ ਜੋ ਪੈਣ ਔਖਾ ਨਹੀਂ ਲੱਗਦਾ ਤੰਦੂਰ ਦੇ ਅੱਗੇ ਕਿਉਂਕਿ ਬਹੁਤ ਲੇਡੀਜ਼ ਨੇ ਜਿਹੜੀਆਂ ਆਪਣੇ ਘਰਵਾਲੇ ਦੇ ਨਾਲ ਮੋਂਡਾ ਦੇ ਨਾਲ ਮੋਂਡਾ ਲਾ ਕੇ ਕੰਮ ਕਰਦੀਆਂ ਨੇ ਪਰ ਇੱਕ ਅਨੋਖਾ ਉਹ ਜਿਹੜਾ ਤੁਸੀਂ ਤੰਦੂਰ ਦੇ ਤੇ ਨਾ ਲਾਂਦੇ ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਦੇਖਦੇ ਹਾਂ ਪਰ ਇਹ ਤਸਵੀਰ ਇਹਨਾਂ ਔਖੀ ਵੇਖਣ ਹਾਂਜੀ ਇਹ ਅਨੋਖਾ ਤੇ ਲੱਗਦਾ ਵਾ ਪਰ ਕੰਮ ਤੇ ਕਰਨਾ ਜ਼ਰੂਰੀ ਹੈ ਨਾ ਉਹਨੂੰ ਕੰਮ ਕਰਾਂਗੇ ਤੇ ਘਰ ਦੇ ਕੰਮ ਵੀ ਚਲਾ ਸਕਾਂਗੇ ਆਪਾਂ ਘਰ ਦੀ ਰੋਟੀ ਪਾਣੀ ਵੀ ਪੂਰੀ ਕਰ ਸਕਦੇ ਹਾਂ ਹਰ ਇੱਕ चीज پوری ਕਰਾਂਗੇ ਜੇ ਕੰਮ ਕਰਾਂਗੇ ਤੇ ਸਾਨੂੰ ਸਾਰੇ ਕਹਿਣਗੇ ਸਹੀ ਆ ਜੇ ਕੰਮ ਨਹੀਂ ਕਰੂਗੇ ਤੇ ਸਾਰੇ ਕਹਿਣਗੇ ਇਹ ਸਹੀ ਨਹੀਂ ਆ ਇਹ ਦੇ ਘਰ ਵੇਲੇ ਰਹਿੰਦੇ ਆ ਵੇਲੇ ਬੈ ਕੇ ਖਾਂਦੇ ਆ ਪਰ ਅਸੀਂ ਇਹ ਨਹੀਂ ਚਾਹਦੇ ਨਾ ਅਸੀਂ ਹਾਰ ਕੇ ਕੁਝ ਸੁਣਨਾ ਚਾਹਦੇ ਆ ਤੁਹਾਨੂੰ ਕੋਈ ਚੰਗੀ ਨੀਤ ਨਾ ਵੇਖੇ ਅਸੀਂ ਕੰਮ ਕਰੀਏ ਸਹੀ ਜਆ ਮਿਲੇਾਨੂੰ ਅੱਛਾ ਆਮਦਨ ਕਿੰਨੀ ਕ ਹੋ ਜਾਂਦੀ ਆ ਫਿਰ ਕਿੰਨੀ ਕੀ ਕਮਾਈ ਕਰ ਲੈਂਦੇ ਆ ਹੋ ਜਾਂਦੀ ਜਿੰਨੀ ਕ ਸਾਨੂੰ ਚਾਹੀਦੀ ਸਾਡੇ ਖਰਚੇ ਪਾਣੀ ਜੋਗੇ ਨਿਕਲ ਜਾਂਦੀ ਆ ਬੋਤਾਂ ਹੀ ਤਾਂ ਨਹੀਂ ਮੰਗਦੇ ਰੱਬੋਂ ਨਾ ਕਿ ਦੇ ਜਿਹੜਾ ਸਾਨੂੰ ਹੰਕਾਰ ਵੀ ਨਾ ਹੋਏ ਤੇ ਉਹਨਾਂ ਕਦੇ ਜਿਹੜਾ ਸਾਡਾ ਘਰਵਾਰ ਵੀ ਚੱਲ ਸਕੇ ਅੱਛਾ ਲਵ ਮੈਰਿਜ ਹੋਈ ਸੀ ਜਦੋਂ ਹੈਨਾ 2 ਤੋਂ 3 ਸਾਲ ਲਗਭਗ ਹੋ ਗਏ ਲਵ ਮੈਰਿਜ ਹੋਈ ਕਿਤੇ ਕਿਸੇ ਵੇਲੇ ਮਨਚ ਨਹੀਂ ਆਇਆ ਕਿ ਮੈਂ ਕਿਦਾਂ ਦਾ ਘਰਵਾਲਾ ਲੱਭਿਆ ਨਹੀਂ ਵਧੀਆ ਲੱਭਿਆ ਮੇਰੇ ਸਾਥ ਅਨਸਾਰ ਦੇਣ ਵਾਲਾ ਬਹਾਰ ਇੱਕ ਜਿਹੜੀ ਇੱਛਾ ਪੂਰੀ ਕਰਦੇ ਆ ਜੋ ਵੀ ਚੀਜ਼ ਕਹਾਂ ਉਹ ਹੀ ਪੂਰੀ ਲੈ ਕੇ ਦਿੰਦੇ ਆ ਜੇ ਉਹਨਾਂ ਦੇ ਨਾਲ ਮੈਂ ਇਹੀ ਖੜੀ ਹੋਵਾਂਗੀ ਤਾਂ ਉਹ ਵੀ ਮੇਰੇ ਨਾਲ ਖੜੇ ਹੋਣਗੇ ਜਾਂ ਹਰ ਚੀਜ਼ ਪੂਰੀ ਹੁੰਦੀ ਆ ਜਿੱਦਾਂ ਮਤਲਬ ਪੀ ਕੋਈ ਵੀ ਚੀਜ਼ ਨਹੀਂ ਹੋਂਦੀ ਉਹ ਸਾਡੇ ਦੋਵਾਂ ਚ ਹੋ ਜਾਂਦੀ ਆ। ਤੇ ਜੋ ਵੀ ਚਾਇਓ ਮਿਲ ਜਾਂਦਾ ਵਾ। ਹੋ ਸਕਦਾ ਹੈ ਕਿ ਤੰਦੂਰ ਤੇ ਨਾਲ-ਨਾਲ ਲਾਣੇ ਪੈਂਦੇ ਜੇਕਰ ਨਾ ਵਿਆਹ ਹੋਇਆ ਹੁੰਦਾ। ਨਹੀਂ ਉਹ ਤੇ ਰੱਬ ਨੇ ਲਿਖਿਆ ਨਾ ਉਹ ਤੇ ਹੋਣਾ ਹੀ ਹੋਣਾ। ਜੋ ਚਾਹੁੰਦਾ ਉਹੀ ਹੁੰਦਾ ਅਸੀਂ ਆਪਣੀ ਮਰਜ਼ੀ ਨਾਲ ਥੋੜਾ ਨਾ ਚਾਹਦੇ। ਉਹ ਜੋ ਚਾਹੁੰਦਾ ਅਸੀਂ ਉਹਦੇ ਤੌਰ ਤੇ ਹੀ ਚੱਲਦੇ ਆਂ। ਜੇ ਰੱਬ ਨੇ ਚਾਇਆ ਹੀ ਤਾਂ ਹੀ ਤੇ ਨਾਲ ਨਾਲ ਇਸਟਾੰਡ ਖੜੀ ਹੂ ਐ। ਜੇ ਉਹ ਨਾ ਆ ਜਾਂਦਾ ਫਿਰ ਮੈਂ ਇੱਥੇ ਥੋੜੀ ਨਾ ਖੜੀ ਹੋਣਾ ਫਿਰ ਤੇ ਘਰ ਮੁੰਜੇ ਦੇ ਪਿਆ ਕੇ ਬੈਠੇ ਰਾਂ। ਇਹ ਤੰਦੂਰ ਤੇ ਓੱਖਾ ਬੜਾ ਗਰਮੀ ਦੇ ਵਿੱਚ ਵੇਖੋ ਬੜੇ ਬੜਾ ਓੱਖਾ ਵਾ ਇੱਕ ਔਰਤ ਵਾਸਤੇ ਜਿਆਦਾ ਓੱਖਾ ਚਲੋ ਇਹ ਜਿਹੜਾ ਮਰਦ ਆ ਉਹ ਤੇ ਬਾਹਰ ਆਂਦਾ ਵਾ ਕੰਮ ਕਰਦਾ ਵਾ ਪਰ ਔਰਤ ਵਾਸਤੇ ਕਿਤਨਾ ਕਿਤੇ ਓੱਖਾ ਹੁੰਦਾ ਤੰਦੂਰ ਦੇ ਅੱਗੇ ਖਲੋਣਾ ਨਾਲ ਲਾਣੇ ਮਤਲਬ ਵੀ ਵਧੀਆ ਲੱਗਦਾ ਵਾ ਮੈਨੂੰ ਵੀ ਕੰਮ ਕਰਨਾ ਵਧੀਆ ਲੱਗਦਾ ਵਾ ਜੇ ਕੰਮ ਕਰਾਂਗੇ ਤੇ ਆਹੀਂ ਹਰ ਇੱਕ ਚੀਜ਼ ਬਣਾ ਸਕਦੇ ਹਾਂ ਘਰ ਦੀ ਘਰ ਵੀ ਪਾਉਂਗੇ ਆਪਾਂ ਕਿਰਾਏ ਤੇ ਰਹਿੰਦੇ ਇੱਥੇ ਜਰਾ ਬਹੁਤ سارے ਸੁਪਨੇ ਜਾਨੀ ਕਿ ਸਜਾਏ ਬਹੁਤ سارے ਸੁਪਨੇ ਸਜਾਏ ਹਰ ਇੱਕ ਚੀਜ਼ ਜਿਹਦੇ ਤੂੰ ਬਣਾਉਂਗੀ ਮਨੂ ਕਾਮਨਾ ਜਿਹੜੀ ਰੱਬ ਕੋ ਫਰੀ ਕਰਦਾ ਵਾ ਤੇ ਹਰ ਇੱਕ ਚੀਜ਼ ਹਨੂ ਮਿਲੇ ਤੇ ਇਸੇ ਚੀਜ਼ ਤੋਂ ਆਪਾਂ ਸਾਰਾ ਕੁਝ ਬਣਾਏ ਤੇ ਜੀ ਬਿਲਕੁਲ ਬਹੁਤ ਸਾਰੇ ਸੁਪਨੇ ਦੇਖੇ ਆ ਉਸ ਭੈਣ ਨੇ ਤੇ ਉਸ ਭਾਈ ਨੇ ਜ਼ਰੂਰ ਗੱਲਬਾਤ ਕਰਾਂਗੇ ਭਾਈ ਨਾ ਭਾਈ ਆਇਓ ਜਰਾ ਇਹਨਾਂ ਨੂੰ ਦਿਓ ਟਾਈਮ ਹੁਣ ਇਹ ਵੀ ਕੋਈ ਲਾਦਣ ਆਇਓ ਜਰਾ ਤੁਸੀਂ ਅੱਛਾ ਨਾਮ ਕੀ ਤੁਹਾਡਾ ਕੀ ਨਾਮ ਹੈ ਮੈਂ ਨਾਮ ਭਾਈ ਮਨੀ ਆ ਜੀ ਅੱਛਾ ਮਨੀ 2 ਸਾਲ 3 ਸਾਲ ਪਹਿਲਾਂ ਵਿਆਹ ਹੁੰਦਾ ਵਾ ਲੰਮਰ ਹੁੰਦੀ ਏ ਕਦੇ ਸੋਚਿਆ ਸੀ ਕਿ ਮੇਰੀ ਘਰ ਵਾਲੀ ਵੀ ਮੇਰੇ ਨਾਲ ਨਾਲ ਲਾਏਗੀ ਨਾਲ ਲਾਏਗੀ ਬਾਜ਼ਾਰ 'ਚ ਨਹੀਂ ਨਹੀਂ ਭਾਈ ਸੋਚਿਆ ਤਾਂ ਨਹੀਂ ਸੀ ਪਰ ਫਿਰ ਵੀ ਉਹ ਕਹਿੰਦੇ ਕਿ ਚਲ ਜੇ ਤੁਸੀਂ ਮਿਹਨਤ ਕਰਦੇ ਹੋ ਤੇ ਆਪਾਂ ਵੀ ਠੜ ਨਾਲ ਕਰਦੇ ਆ ਕਿ ਦੋਨੇ ਰਲ ਕੇ ਕਰਦੇ ਆ ਕੰਮ ਕਹਿੰਦੇ ਜਦੋਂ ਇੱਕ ਦੋ ਜਣੇ ਇਕੱਠੇ ਕੰਮ ਕਰਨ ਤੇ ਫਿਰ ਜ਼ਿਆਦਾ ਬਰਕਤ ਮਿਲਦੀ ਵੇਖੋ ਮਿਹਨਤ ਕਰਨ ਦੇ ਨਾਲੇ ਸ਼ਰਮ ਵੀ ਕਾਦੀ ਹਾਂਜੀ ਸ਼ਰਮ ਤਾਂ ਕੋਈ ਨਹੀਂ ਸਾਬ ਜੀ ਕਿਉਂਕਿ ਅੱਜ ਕੱਲ ਬੰਦਿਆਂ ਨਾਲੋਂ ਜ਼ਿਆਦਾ ਜਨਾਨੀਆਂ ਮਿਹਨਤ ਜ਼ਿਆਦਾ ਕਰਦੀਆਂ ਇਸ ਕਰਕੇ ਉਹ ਵੀ ਮੇਰੇ ਨਾਲ ਇਸ ਗੱਲ ਲੱਗੀ ਉਹ ਲੱਗ ਕੇ ਮੈਂ ਭੈਣ ਨੇ ਦੱਸਿਆ ਕਿ ਬਹੁਤ ਸਾਰੇ ਅਸੀਂ ਸੁਪਨੇ ਦੇਖਿਆ ਕਿ ਕਿਰਾਏ ਦੇ ਘਰ ਤੇ ਹਜੇ ਰਹਿੰਦੇ ਆ ਇੱਥੋਂ ਤੱਕ ਸੁਪਨਾ ਦੇਖਿਆ ਕਿ ਆਪਣਾ ਘਰ ਬਣਾਣਾ ਆਪਣਾ ਘਰ ਲੈਣਾ ਹਾਂਜੀ ਭਾਈ ਇਹ ਤਾਂ ਸੁਪਨਾ ਵੇਖਿਆ ਹੈ ਕਿ ਮਿਹਨਤ ਕਰਕੇ ਹੀ ਇਹ ਸਾਰਾ ਕੁਝ ਹੋਣਾ ਹੈ ਕਹਿੰਦੀ ਮਿਹਨਤ ਕਰਨੇ ਆ ਤੇ ਫਿਰ ਆਪਣਾ ਘਰ ਬਣਾਵਾਂਗੇ ਹਾਂਜੀ ਅੱਛਾ ਪੈਸੇ ਫਿਰ ਜੋੜਦੇ ਪਏ ਇਕੱਠੇ ਕਰਦੇ ਪਏ ਹਾਂਜੀ ਭਾਈ ਜੋੜਦੇ ਪਏ ਆ ਜੀ ਹਾਂਜੀ ਆ ਦੇ ਕੋ ਮਿਹਨਤ ਚੱਲਦੀ ਪਈ ਹੈ ਜੀ ਥੋੜੀ ਥੋੜੀ ਮਿਹਨਤ ਕਰਕੇ ਪੈਸੇ ਜੋੜਦੇ ਪਏ ਆ ਇੰਨੀ ਗਰਮੀ ਦੇ ਵਿੱਚ ਵੈਸੇ ਖਲੋਣਾ ਬੜਾ ਔਖਾ ਵਾ ਤਾਂ ਤੰਦੂਰ ਦੇ ਅੱਗੇ ਖਲੋ ਕੇ ਨਾਨ ਲਾਣੇ ਹੈ ਨਾ ਗਾਕਾਂ ਦਾ ਕਿੰਨਾ ਕਿ ਰਿਸਪੌਂਸ ਆਉਂਦਾ ਫਿਰ ਲੋਕ ਦਿੰਦੇ ਸਾਥ ਹਾਂਜੀ ਭਾਈ ਗਾਕ ਤਾਂ ਬਹੁਤ ਰਿਸਪੌਂਸ ਦਿੰਦੇ ਆ ਉਹਨਾਂ ਚੀਜ਼ ਵਧੀਆ ਲੱਗਦੀ ਤਾਂ ਦੁਬਾਰਾ ਫਿਰ ਆਉਂਦੇ ਆ ਹਾਂਜੀ ਹਾਂਜੀ ਇੱਕ ਵਾਰੀ ਖਾ ਕੇ ਦੁਬਾਰਾ ਜਾਂਦੇ ਆ ਹਾਂ ਇੱਥੇ ਹੀ ਆਉਣਾ ਵਾ ਇੱਥੇ ਹੀ ਖਾ ਕੇ ਜਾਉਂਗੇ ਪਹਿਲੇ ਉਹਨਾਂ ਨੂੰ ਕਹਿੰਦਾ ਪਹਿਲੇ ਟਰਾਈ ਕਰ ਲਓ ਫਿਰ ਤੁਸੀਂ ਦੁਬਾਰਾ ਮੰਗਿਓ ਤਿੰਨ ਚਾਰ ਵਾਰੀ ਫਿਰ ਕਹਿ ਦਿੰਦੇ ਇੱਕ ਚਾਰ ਚਾਰ ਪੈਕ ਕਰ ਦਿਓ ਪੰਜ ਪੈਕ ਕਰ ਦਿਓ ਇਦਾਂ ਗਾ ਕੇ ਕਹਿੰਦੇ ਹਾਂ ਬਹੁਤ ਵਧੀਆ ਲੱਗਦੇ ਟੇਸਟ ਆਗਦੇ ਆ ਗਾ ਤਾਂ ਬਹੁਤੀ ਵਧੀਆ ਲੱਗਦੀ ਜਦੋਂ ਇਸੇ ਤਰੀਕੇ ਨਾਲ ਰਿਸਪੌਂਸ ਮਿਲਦਾ ਹੋਵੇ ਨਾ ਫਿਰ ਆਪਣੇ ਮਨ ਨੂੰ ਇੱਕ ਸਕੂਨ ਮਿਲਦਾ ਫਿਰ ਦਿਲ ਕਰਦਾ ਕਿ ਅਸੀਂ ਹੋਰ ਕੰਮ ਕਰੀ ਹਾਂਜੀ ਬਹੁਤ ਜ਼ਿਆਦਾ ਵਧੀਆ ਲੱਗਦਾ ਸਾਨੂੰ ਜਦੋਂ ਕਹਿੰਦੇ ਆ ਹਾਂਜੀ ਬਹੁਤ ਇਸਾ ਇਸ ਕਰਕੇ ਕਹੀਦਾ ਸਾਡਾ ਵੀ ਮਨ ਖੁਸ਼ ਹੋ ਜਾਂਦਾ ਵੀ ਹਾਂ ਕੋਈ ਨਾ ਕੋਈ ਤਾਰੀਫ ਕਰਦਾ ਵਾ ਖਾ ਕੇ ਚੀਜ਼ ਕਿ ਹਰ ਜਗ੍ਹਾ ਤੂੰ ਕਹਿੰਦੇ ਆ ਆਪਾਂ ਖਾਂਦੇ ਪਾਟਾ ਡੇ ਵਰਗੀ ਰੀਸ ਨਹੀਂ ਹੈਗੀ ਆਪਾਂ ਸਿੰਪਲ ਨਾਲ ਨਾਂਦੇ ਬਿਲਕੁਲ ਸਿੰਪਲ ਅੱਛਾ ਪੈਣ ਕੇ ਮਾ ਮਾਪ ਨੇ ਨਹੀਂ ਕੋਸਿਆ ਹੁੰਦੀ ਇਹਨੂੰ ਕਿ ਤੈਨੂੰ ਉਹ ਚਾਹ ਜਿਹੜਿਆ ਸੀ ਲਵ ਮੈਰਿਜ ਕਰਾਉਂਦਾ ਤੇ ਅੱਜ ਤੂੰ ਨਾ ਲਾਂਣ ਲਈ ਕਦੇ ਉਹਨਾਂ ਨੇ ਨਹੀਂ ਕੋਸਿਆ ਨਹੀਂ ਉਹ ਨਹੀਂ ਕਹਿੰਦੇ ਕੁਛ ਵੀ ਉਹ ਕੁਛ ਨਹੀਂ ਕਹਿੰਦੇ ਉਹ ਬਸ ਆਂਦੇ ਆ ਮਿਲ ਕੇ ਚੱਲ ਜਾਂਦੇ ਐਵੇਂ ਮੇਰੇ ਕੋਲ ਉਹ ਨਹੀਂ ਕੋਈ ਸ਼ੇਮ ਉਹ ਤੇ ਪੂਰਾ ਸਾਥ ਦਿੰਦੀ ਆ ਵੀ ਜੋ ਕਰਦੇ ਠੀਕ ਹੀ ਕਰਦੀ ਆ ਹਾਂਜੀ ਜੀ ਬਿਲਕੁਲ ਮੈਂ ਅੱਗੇ ਵੀ ਕਿ ਦੱਸਿਆ ਕਿ ਬਹੁਤ ਸਾਰੇ ਮਹਿਲਾਵਾਂ ਨੇ ਜਿਹੜੀਆਂ ਆਪਣੇ ਘਰ ਵਾਲੇ ਦੇ ਨਾਲ ਮੁੰਡੇ ਨਾਲ ਨਾਲ ਮੁੰਡਾ ਲਾ ਕੇ ਕੰਮ ਕਰਦੀਆਂ ਨੇ ਤਾਂ ਜੋ ਘਰ ਦਾ ਗੁਜ਼ਾਰਾ ਇੱਕ ਚੰਗੇ ਢੰਗ ਨਾਲ ਹੋ ਜਾਵੇ ਇਸੇ ਤਰੀਕੇ ਨਾਲ ਇਹ ਭੈਣਾਂ ਤੇ ਭਾਈ ਆ ਜਿਹੜੇ ਲਗਾਤਾਰ ਇੱਥੇ ਬਟਾਲੇ ਦੇ ਵਿੱਚ ਨਾਂ ਦਾ ਕੰਮ ਕਰਦੇ ਨੇ ਆਲੂ ਦੇ ਕੁਲਚੇ ਲਾਂਦੇ ਨੇ ਲੱਭ ਮੈਸੇਮ ਹੋਈ ਹੈ ਸੁਪਨੇ ਪਰ ਬਹੁਤ ਵੱਡੇ ਸਜਾਏ ਨੇ ਆਪਣਾ ਘਰ ਲੈਣਾ ਵਾ ਆਪਣਾ ਘਰ ਬਣਾਉਣਾ ਵਾ ਘਰ ਦੀ ਹਰ ਚੀਜ਼ ਬਣਾਉਣੀ ਹੈ ਮਿਹਨਤ ਕਰਾਂਗੇ ਤਾਂ ਘਰ ਦੀ ਹਰ ਇੱਕ ਚੀਜ਼ ਬਣਾ ਸਕਦੇ ਆ ਹਰ ਆਪਣੀ ਜ਼ਰੂਰਤ ਪੂਰੀ ਕਰ ਸਕਦੇ ਆ ਲੋੜ ਐ ਐਸੇ ਪਰਿਵਾਰਾਂ ਕੋ ਜਾਂ ਐਸੇ ਜੋੜਿਆਂ ਕੋ ਸੇਧ ਲੈਣ ਦੀ ਜਿਹੜੇ ਅੱਜ ਅਸੀਂ ਘਰ ਦੇ ਵਿੱਚ ਬੇਕਾਰ ਬੈਠੇ ਆ ਪੜ੍ਹ ਲਿਖ ਕੇ ਕੋਈ ਹੁਨਰ ਹੁੰਦਿਆਂ ਹੋયા ਵੀ ਘਰ ਬੇਕਾਰ ਬੈਠੇ ਆ ਜ਼ਰੂਰਤ ਐ ਐਸੇ ਲੋਕਾਂ ਦੀ ਬਾਹ ਫੜਨ ਦੀ ਤਾਂ ਜੋ ਇਹਨਾਂ ਦੇ ਵੀ ਸੁਪਨੇ ਪੂਰੇ ਹੋ ਸਕਣ ਇਹਨਾਂ ਦੀ ਮਿਹਨਤ ਦਾ ਇਹਨਾਂ ਨੂੰ ਮੁੱਲ ਮਿਲ ਸਕੇ ਇਹਨਾਂ ਦਾ ਕਦੇ ਵੀ ਮਨੋਬਲ ਨਾ ਟੁੱਟ ਸਕੇ ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਾ ਗੁੰਡਰ ਡੇਲੀ ਪੋਸਟ ਪੰਜਾਬੀ ਬਟਾਲਾ